ਸੰਗਤ ਜੀ, ਸਿੱਧ ਗੋਸ਼ਟ ਬਾਣੀ ਦੇ ਵਿੱਚ ਜੋਗੀ ਲੋਕ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਪ੍ਰਸ਼ਨ ਕਰਦੇ ਨੇ ਤੇ ਪਾਤਸ਼ਾਹ ਉਹਨਾਂ ਦੇ ਪ੍ਰਸ਼ਨਾਂ ਦਾ ਉੱਤਰ ਦਿੰਦੇ ਨੇ। ਜੋਗੀ ਕਹਿੰਦੇ, ਕਿਤ ਬਿਧ ਜਗ ਉਪਜੈ ਪੁਰਖਾ, ਕਿਤ ਕਿਤ ਦੁੱਖ ਬਿਨਸ ਜਾਈ। ਹਉਮੈ ਵਿੱਚ ਜਗ ਉਪਜੈ ਪੁਰਖਾ, ਨਾਮ ਵਿਸਰਿਐ ਦੁੱਖ ਪਾਈ। ਕਹਿੰਦੇ ਸਾਨੂੰ ਇਹ ਦੱਸੋ ਕਿ ਸੰਸਾਰ ਦੀ ਉਤਪਤੀ ਕਿਉਂ ਹੁੰਦੀ ਆ ਤੇ ਕਿਸ ਸਾਧਨ ਦੇ ਨਾਲ ਜੀਵ ਦਾ ਦੁੱਖ ਖਤਮ ਹੋ ਸਕਦਾ ਹੈ। ਗੁਰੂ ਨਾਨਕ ਪਾਤਸ਼ਾਹ ਫਿਰ ਉਹਨਾਂ ਨੂੰ ਸਮਝਾਉਂਦੇ ਨੇ, ਕਹਿੰਦੇ ਹਉਮੈ ਵਿੱਚ ਜਗ ਉਪਜੈ ਪੁਰਖਾ, ਨਾਮ ਵਿਸਰਿਐ ਦੁੱਖ ਪਾਈ। ਕਹਿੰਦੇ ਜੀਵ ਦੇ ਆਵਾਗਮਨ ਦਾ ਕੀ ਕਾਰਨ ਹੈ? ਹਉਮੈ, ਆਸਾ ਤ੍ਰਿਸ਼ਨਾ। ਜੋ ਆਸਾ ਤ੍ਰਿਸ਼ਨਾ ਹੈ ਉਹ ਜੀਵ ਦਾ ਦੁਬਾਰਾ ਜਨਮ ਕਰਾ ਦਿੰਦੀ ਹੈ। ਇਸ ਤਰ੍ਹਾਂ ਸੰਸਾਰ ਦੀ ਉਤਪਤੀ ਚੱਲ ਰਹੀ ਹੈ। ਤੇ ਜਦੋਂ ਜੀਵ ਨੂੰ ਪਰਮੇਸ਼ਰ ਦਾ ਨਾਮ ਵਿਸਰ ਜਾਂਦਾ, ਫਿਰ ਜੀਵ ਦੁੱਖ ਪਾਉਂਦਾ। ਜਦੋਂ ਅਸੀਂ ਨਾਮ ਦੇ ਨਾਲ ਜੁੜੇ ਰਹਿੰਦੇ ਹਾਂ ਤਾਂ ਸਾਡੇ ਸਾਰੇ ਦੁੱਖਾਂ ਦਾ ਨਾਸ਼ ਹੋ ਜਾਂਦਾ। ਸਰਬ ਰੋਗ ਕਾ ਔਖਦ ਨਾਮ। ਨਾਮ ਤੋਂ ਵਿਸਰਿਆਂ ਹੀ ਸਾਨੂੰ ਦੁੱਖ ਵਿਆਪਦੇ ਨੇ। ਜਦੋਂ ਨਾਮ ਦੇ ਨਾਲ ਜੁੜਦੇ ਹਾਂ ਤਾਂ ਸਾਨੂੰ ਦੁੱਖ ਸਹਿਣ ਦੀ ਸਮਰੱਥਾ ਮਿਲ ਜਾਂਦੀ ਆ। ਸਾਡਾ ਦੁੱਖ ਸਾਨੂੰ ਦੁੱਖ ਹੋ ਕੇ ਮਹਿਸੂਸ ਨਹੀਂ ਹੁੰਦਾ, ਦੁੱਖ ਸਾਡਾ ਖਤਮ ਹੋ ਜਾਂਦਾ।